ਭਾਈ ਬਲਵੰਤ ਸਿੰਘ ਰਾਜੋਆਣਾ ਹੋਣਾਂ ਦੀ ਪਟੀਸ਼ਨ ਸਮੇਂ-ਸਮੇਂ ਤੇ ਦੀ ਹੁੰਦੀ ਰਹਿੰਦੀ ਹੈ ਕਿ ਸੁਪਰੀਮ ਕੋਰਟ ਬਾਰ-ਬਾਰ ਸਰਕਾਰ ਨੂੰ ਕਹਿੰਦੀ ਹੈ ਕਿ ਤੁਸੀਂ ਜਿਹੜਾ ਹੈਗਾ ਇੱਥੇ ਆਪਣੀ ਜਵਾਬ ਤਲਬੀ ਕਰੋ, ਅਸੀਂ ਤੁਹਾਨੂੰ ਇੰਨੇ ਚਿਰ ਦਾ ਸਮਾਂ ਦਿੰਦੇ ਹਾਂ, 2 ਮਹੀਨੇ ਦਾ ਦਿੰਦੇ ਹਾਂ, 3 ਮਹੀਨੇ ਦਾ ਦਿੰਦੇ ਹਾਂ, ਤੇ ਬਕਾਇਦਾ ਇਸ ਤੇ ਸੁਣਵਾਈ ਜਿਹੜੀ ਹੋਈ ਹੈਗੀ ਹੈ। ਬਾਰ-ਬਾਰ ਸੁਪਰੀਮ ਕੋਰਟ ਕਹਿ ਰਹੀ ਹੈ ਕਿ ਹੁਣ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਅੱਜ ਸੁਣਵਾਈ ਹੋਈ ਹੈ, ਉਹ ਕਹਿੰਦੇ ਫਿਰ ਫਾਂਸੀ ਦਿੱਤੀ ਕਿਉਂ ਨਹੀਂ ਗਈ, ਫਾਂਸੀ ਨਾ ਦੇਣ ਦਾ ਕਾਰਨ ਕੀ ਹੈ, ਕਿਸ ਦੀ ਇੱਥੇ ਜਿਹੜੀ ਹੈ ਜ਼ਿੰਮੇਵਾਰੀ ਤੈਅ ਹੁੰਦੀ ਹੈ। ਤੇ ਫਿਰ ਉਸ ਤੋਂ ਬਾਅਦ ਜਿਹੜਾ ਸਰਕਾਰੀ ਵਕੀਲ ਨੇ ਕਿਹਾ ਕਿ ਸਾਨੂੰ ਅਜੇ ਹੋਰ ਸਮਾਂ ਦਿਓ ਕਿ ਇਹ ਤਾਂ ਬਹੁਤ ਜ਼ਿਆਦਾ ਸੀਰੀਅਸ ਆਫੈਂਸ ਹੈਗਾ ਹੈ, ਇਸ ਦੇ ਵਿੱਚ ਚੀਫ ਮਿਨਿਸਟਰ ਦਾ ਜਿਹੜਾ ਹੈ ਕਤਲ ਹੋਇਆ ਸੀ, ਤੇ ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਲੈ ਲਵੋ, 15 ਅਕਤੂਬਰ ਤੱਕ ਦਾ ਜਿਹੜਾ ਅਗਲੀ ਤਰੀਕ ਪਾਈ ਹੈ। ਦੋਸ਼ ਕਿਤੇ ਨਾ ਕਿਤੇ ਆਪਣਿਆਂ ਦਾ ਵੀ ਹੈਗਾ ਜਿਹੜੇ ਲੰਮੇ ਸਮੇਂ ਸਰਕਾਰਾਂ ਦੇ ਵਿੱਚ ਰਹੇ ਤੇ ਉਦੋਂ ਇਹ ਮੁੱਦੇ ਜਿਹੜੇ ਨਹੀਂ ਚੁੱਕੇ ਗਏ, ਤੇ ਹੁਣ ਜਦੋਂ ਹੱਥ ਦੇ ਵਿੱਚ ਕੋਈ ਪਾਵਰ ਨਹੀਂ ਹੈ ਤੇ ਉਦੋਂ ਇਹ ਮੁੱਦੇ ਜਿਹੜੇ ਉਠਾਏ ਜਾਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਸਵਾਗਤ ਕਰਦੇ ਹਾਂ ਜੀ। ਸੰਗਤ ਜੀ, ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਕਈ ਅਹਿਮ ਖਬਰਾਂ ਦੇ ਜੋ ਵਿਸ਼ਲੇਸ਼ਣ ਕੀਤੇ ਜਾਂਦੇ ਨੇ, ਐਨਾਲਿਸਿਸ ਕੀਤਾ ਜਾਂਦਾ ਆਪਣੀਆਂ ਸੰਗਤਾਂ ਦੇ ਨਾਲ ਮਿਲ ਕੇ। ਕਈ ਵਿਸ਼ੇ ਅਜਿਹੇ ਨੇ ਜਿਨ੍ਹਾਂ ਦੇ ਉੱਤੇ ਤੁਸੀਂ ਖਾਸ ਤੌਰ ਦੇ ਉੱਤੇ ਥੋੜੀ ਰੋਸ਼ਨੀ ਪਵਾਉਣਾ ਵੀ ਚਾਹੁੰਦੇ ਹੋ, ਤੁਸੀਂ ਜਾਣਨਾ ਵੀ ਚਾਹੁੰਦੇ ਹੋ ਪੰਜਾਬ ਦੇ ਮੌਜੂਦਾ ਪੋਲੀਟੀਕਲ, ਸਮਾਜਿਕ ਤੇ ਸਿਆਸੀ ਹਾਲਾਤਾਂ ਬਾਰੇ, ਪੰਥਕ ਵਿਸ਼ਿਆਂ ਦੇ ਉੱਤੇ ਗੱਲਬਾਤ ਇੱਥੇ ਹੁੰਦੀ ਹੈ। ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਸਾਡੇ ਸੀਨੀਅਰ ਐਕਸਪਰਟ, ਸਾਡੇ ਮੀਡੀਆ ਐਕਸਪਰਟ ਸਾਡੇ ਨਾਲ ਜੁੜਦੇ ਨੇ, ਉਹਨਾਂ ਦਾ ਸਵਾਗਤ ਕਰਾਂਗੇ। ਸਰਦਾਰ ਜਗਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਸਭ ਤੋਂ ਇੱਕ ਵੱਡਾ ਵਿਸ਼ਾ ਜੋ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ ਜੁੜਿਆ ਤੇ ਖਾਸ ਤੌਰ ਦੇ ਉੱਤੇ ਇੱਕ ਸਪੈਸੀਫਿਕ ਨਾਮ ਭਾਈ ਰਾਜੋਆਣਾ ਸਾਹਿਬ ਦੀ ਇੱਕ ਪਟੀਸ਼ਨ, ਜਿਸ ਦੇ ਉੱਤੇ ਸੁਪਰੀਮ ਕੋਰਟ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਸੁਣਵਾਈ ਹੋਣ ਜਾ ਰਹੀ ਹੈ। ਸੁਣਵਾਈ ਦੇ ਵਿੱਚ ਕਿਹੜੀਆਂ ਚੀਜ਼ਾਂ ਅਹਿਮ ਨੇ ਜੋ ਪਟੀਸ਼ਨ ਦੇ ਵਿੱਚ ਦਾਇਰ ਕੀਤੀਆਂ ਹੋਈਆਂ ਨੇ?
ਜੀ ਬਿਲਕੁਲ, ਇਹ ਨਾ ਭਾਈ ਬਲਵੰਤ ਸਿੰਘ ਰਾਜੋਆਣਾ ਹੋਣਾਂ ਦੀ ਪਟੀਸ਼ਨ ਸਮੇਂ-ਸਮੇਂ ਤੇ ਦੀ ਹੁੰਦੀ ਰਹਿੰਦੀ ਹੈ ਕਿ ਸੁਪਰੀਮ ਕੋਰਟ ਬਾਰ-ਬਾਰ ਸਰਕਾਰ ਨੂੰ ਕਹਿੰਦੀ ਹੈ ਕਿ ਤੁਸੀਂ ਜਿਹੜਾ ਹੈਗਾ ਇੱਥੇ ਆਪਣੀ ਜਵਾਬ ਤਲਬੀ ਕਰੋ, ਅਸੀਂ ਤੁਹਾਨੂੰ ਇੰਨੇ ਚਿਰ ਦਾ ਸਮਾਂ ਦਿੰਦੇ ਹਾਂ, 2 ਮਹੀਨੇ ਦਾ ਦਿੰਦੇ ਹਾਂ, 3 ਮਹੀਨੇ ਦਾ ਦਿੰਦੇ ਹਾਂ, ਤੇ ਬਕਾਇਦਾ ਇਸ ਤੇ ਸੁਣਵਾਈ ਜਿਹੜੀ ਹੋਈ ਹੈਗੀ ਹੈ। ਤੇ 2012 ਤੋਂ ਹੀ, 2012 ਦੇ ਵਿੱਚ ਫਾਂਸੀ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਹੋਣੀ ਸੀਗੀ। 2007 ਦੇ ਵਿੱਚ ਫਾਂਸੀ ਦਾ ਜੇ ਆਪਾਂ ਕਹੀਏ ਕਿ ਐਲਾਨ ਹੋਇਆ ਸੀ, ਤੇ ਫਿਰ ਜਿਹੜੀ ਆਪਾਂ ਨੂੰ ਪਤਾ ਕਿ ਇੱਕ ਮੁਹਿੰਮ ਉੱਠਦੀ ਹੈ, ਸੰਗਤਾਂ ਦੇ ਵਿੱਚ ਰੋਸ ਹੁੰਦਾ ਹੈ, ਤੇ ਉਹ ਫਾਂਸੀ ਜਿਹੜੀ ਹੈ ਰਾਸ਼ਟਰਪਤੀ ਕੋਲ ਜਾ ਕੇ ਹੋਲਡ ਕਰਵਾ ਲਈ ਜਾਂਦੀ ਹੈ। ਤੇ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਉਦੋਂ ਤੋਂ ਹੀ ਉਹ ਫਾਂਸੀ ਦੀ ਚੱਕੀ ਦੇ ਵਿੱਚ ਨੇ। ਤੁਸੀਂ ਲਗਾ ਲਓ ਕਿ ਤਕਰੀਬਨ 29 ਸਾਲ ਤੋਂ ਜੇਲ੍ਹ ਦੇ ਵਿੱਚ ਨੇ, ਤੇ 2000 ਤੁਸੀਂ ਲਗਾ ਲਓ ਕਿ ਕਿੰਨਾ ਸਮਾਂ ਤਕਰੀਬਨ ਦੇ ਤੁਸੀਂ 7 ਤੋਂ ਵੀ ਲਾਓ ਤੇ ਕਿੰਨਾ ਤਕਰੀਬਨ 15 ਸਾਲ ਦਾ ਜੇ ਆਪਾਂ ਕਹਿ ਲਈਏ ਕਿ ਸਮਾਂ ਜਿਹੜਾ ਜਾਂ ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਸਮਾਂ ਲੰਮਾ ਜਿਹੜਾ ਬਣ ਜਾਂਦਾ ਹੈਗਾ ਕਿ 15 ਜਾਂ 18 ਸਾਲ ਦਾ ਸਮਾਂ ਜਿਹੜਾ ਬਣ ਜਾਂਦਾ ਹੈ ਜਦੋਂ ਤੋਂ ਅਨਾਉਂਸ ਹੋਈ ਹੋਈ ਹੈ। ਤੇ ਉਹ ਤੇ ਬਾਰ-ਬਾਰ ਕਹਿ ਚੁੱਕਿਆ ਕਿ ਇੱਕ ਪਾਸਾ ਜਿਹੜਾ ਕਰ ਲਵੋ, ਪਰ ਫਿਰ ਵੀ ਜਿਹੜਾ ਹੈ ਇਸ ਤੇ ਕੋਈ ਵਿਚਾਰ ਚਰਚਾ ਜਿਹੜੀ ਨਹੀਂ ਹੋ ਰਹੀ। ਫਿਰ ਆਪਾਂ ਦੇਖਿਆ ਕਿ 550ਵੇਂ ਪ੍ਰਕਾਸ਼ ਪੁਰਬ ਤੇ ਜਦੋਂ ਐਲਾਨ ਹੁੰਦਾ ਹੈ ਕਿ ਜਿਹੜੀ ਫਾਂਸੀ ਦੀ ਸਜ਼ਾ ਹੈ ਉਸ ਨੂੰ ਜਿਹੜਾ ਹੈ ਉਮਰ ਕੈਦ ਦੇ ਵਿੱਚ ਤਬਦੀਲ ਕੀਤਾ ਜਾਏਗਾ ਜਾਂ ਕੁਝ ਬੰਦੀ ਸਿੰਘਾਂ ਨੂੰ ਜਿਹੜਾ ਹੈ ਛੱਡਿਆ ਜਾਏਗਾ, ਉਸ ਤੋਂ ਵੀ ਸਰਕਾਰ ਆਪਣਾ ਯੂ ਟਰਨ ਮਾਰ ਲੈਂਦੀ ਹੈ।
ਬਕਾਇਦਾ ਜਦੋਂ ਬੀਬੀ ਹਰਸਿਮਰਤ ਕੌਰ ਬਾਦਲ ਹੋਣੀ ਪੁੱਛਦੇ ਨੇ ਤੇ ਅਮਿਤ ਸ਼ਾਹ ਹੋਣੀ ਕਹਿੰਦੇ ਨੇ ਕਿ ਉਹਨਾਂ ਨੇ ਕਿਹੜੀ ਕੋਈ ਮਾਫੀ ਮੰਗੀ, ਉਹਨਾਂ ਨੂੰ ਕਹੋ ਮਾਫੀ ਮੰਗ ਲੈਣ।
ਜੀ।
ਤੇ ਬਕਾਇਦਾ ਫਿਰ ਉਹਨਾਂ ਨੇ ਵੀ ਜਿਹੜਾ ਹੈ ਜਿਸ ਤਰੀਕੇ ਦੇ ਨਾਲ ਸਿੱਖੀ ਸਿਧਾਂਤ ਨੂੰ ਅਪਣਾਏ ਹੋਏ ਨੇ, ਉਹਨਾਂ ਨੇ ਵੀ ਉਹਦਾ ਠੋਕਵਾਂ ਜਿਹੜਾ ਜਵਾਬ ਉਸ ਸਮੇਂ ਜਿਹੜਾ ਦਿੱਤਾ ਹੈਗਾ ਸੀ। ਤੇ ਹੁਣ ਚੱਲ ਕੀ ਰਿਹਾ ਹੈ ਕਿ ਬਾਰ-ਬਾਰ ਸੁਪਰੀਮ ਕੋਰਟ ਕਹਿ ਰਹੀ ਹੈ ਕਿ ਹੁਣ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਅੱਜ ਸੁਣਵਾਈ ਹੋਈ ਹੈ, ਉਹ ਕਹਿੰਦੇ ਫਿਰ ਫਾਂਸੀ ਦਿੱਤੀ ਕਿਉਂ ਨਹੀਂ ਗਈ, ਫਾਂਸੀ ਨਾ ਦੇਣ ਦਾ ਕਾਰਨ ਕੀ ਹੈ, ਕਿਸ ਦੀ ਇੱਥੇ ਜਿਹੜੀ ਹੈ ਜ਼ਿੰਮੇਵਾਰੀ ਤੈਅ ਹੁੰਦੀ ਹੈ।
ਜੀ।
ਤੇ ਫਿਰ ਉਸ ਤੋਂ ਬਾਅਦ ਜਿਹੜਾ ਸਰਕਾਰੀ ਵਕੀਲ ਨੇ ਕਿਹਾ ਕਿ ਸਾਨੂੰ ਅਜੇ ਹੋਰ ਸਮਾਂ ਦਿਓ ਕਿ ਇਹ ਤਾਂ ਬਹੁਤ ਜ਼ਿਆਦਾ ਸੀਰੀਅਸ ਆਫੈਂਸ ਹੈਗਾ ਹੈ, ਇਸ ਦੇ ਵਿੱਚ ਚੀਫ ਮਿਨਿਸਟਰ ਦਾ ਜਿਹੜਾ ਹੈ ਕਤਲ ਹੋਇਆ ਸੀ। ਤੇ ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਲੈ ਲਵੋ, 15 ਅਕਤੂਬਰ ਤੱਕ ਦਾ ਜਿਹੜਾ ਅਗਲੀ ਤਰੀਕ ਪਾਈ ਹੈ।
ਠੀਕ।
ਹੁਣ ਤੁਸੀਂ ਇਹ ਦੇਖੋ ਕਿ ਇਹ ਤੇ ਸੀਰੀਅਸ ਆਫੈਂਸ ਹੈਗਾ ਹੈ, 29 ਸਾਲਾਂ ਤੋਂ ਇੱਕ ਸ਼ਖਸ ਜਿਹੜਾ ਹੈ ਉਹ ਜੇਲ੍ਹ ਦੇ ਵਿੱਚ ਹੈਗਾ ਹੈ, ਤੇ ਫਿਰ ਕੀ ਉਹਦੇ ਹਿਊਮਨ ਰਾਈਟਸ ਦਾ ਕੋਈ ਸੀਰੀਅਸ ਆਫੈਂਸ ਨਹੀਂ ਹੈਗਾ? ਕੀ ਉਹਦੇ ਮਨੁੱਖੀ ਅਧਿਕਾਰਾਂ ਦਾ ਜਿਸ ਤਰੀਕੇ ਦੇ ਨਾਲ ਘਾਣ ਹੋ ਰਿਹਾ ਹੈ?
ਜੀ।
ਇੱਕ ਤਾਂ ਹੁੰਦਾ ਨਾ ਕਿ ਬੰਦੇ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ, ਉਮਰ ਕੈਦ ਵੀ ਪੂਰੀ ਹੋ ਗਈ, 29 ਸਾਲਾਂ ਤੋਂ ਇੱਕ ਸ਼ਖਸ ਜੇਲ੍ਹ ਦੇ ਵਿੱਚ ਹੈ, 2012 ਤੋਂ ਫਾਂਸੀ ਦੀ ਚੱਕੀ ਦੇ ਵਿੱਚ ਹੈ, ਤੇ ਫਿਰ ਤੁਸੀਂ ਕਿਵੇਂ ਜਿਹੜਾ ਕਹਿ ਸਕਦੇ ਹੈਗੇ ਹੋ?
ਜੀ।
ਫਿਰ ਜਿਹੜੀ ਹੈ ਜਦੋਂ ਇੱਕ ਵਾਰੀ ਐਲਾਨ ਵੀ ਹੋ ਜਾਂਦਾ ਹੈ, ਫਿਰ ਉੱਤੇ ਵੀ ਯੂ ਟਰਨ ਵੱਜ ਜਾਂਦੇ ਨੇ। ਜਦੋਂ ਬਕਾਇਦਾ ਰਵਨੀਤ ਸਿੰਘ ਬਿੱਟੂ ਉਦੋਂ ਦਾ ਜੇ ਕਾਂਗਰਸ ਦੇ ਵਿੱਚ ਸੀ ਤੇ ਉਦੋਂ ਜਦੋਂ ਗੱਲਬਾਤ ਕਰਦੇ ਸੀ, ਜਾਂ ਜਦੋਂ ਉਦੋਂ ਉਹਨਾਂ ਨੇ ਕਿਹਾ, ਤੇ ਫਿਰ ਬਕਾਇਦਾ ਗ੍ਰਹਿ ਮੰਤਰੀ ਨੇ ਉਦੋਂ ਕਿਹਾ ਕਿ ਨਹੀਂ, ਇਸ ਤਰ੍ਹਾਂ ਦਾ ਕੋਈ ਨਹੀਂ ਹੈ, ਕਿਸੇ ਨੂੰ ਵੀ ਛੱਡਿਆ ਨਹੀਂ ਜਾਏਗਾ।
ਜੀ।
ਤੇ ਇਹ ਆਪਾਂ ਇਹੀ ਕਹਿ ਸਕਦੇ ਹਾਂ ਕਿ ਇਹ ਜਿਹੜਾ ਭਾਰਤੀ ਸਿਸਟਮ ਜਾਂ ਭਾਰਤੀ ਜਿਹੜੀ ਇਨਾਮ ਪ੍ਰਣਾਲੀ ਹੈਗੀ ਹੈ, ਉਹ ਕਿਤੇ ਨਾ ਕਿਤੇ ਸਿੱਖਾਂ ਨੂੰ ਬਾਰ-ਬਾਰ ਇਹ ਅਹਿਸਾਸ ਜਿਹੜਾ ਹੈ ਉਹ ਕਰਾਉਂਦੀ ਹੈਗੀ ਹੈ। ਤੇ ਦੋਸ਼ ਕਿਤੇ ਨਾ ਕਿਤੇ ਆਪਣਿਆਂ ਦਾ ਵੀ ਹੈਗਾ ਜਿਹੜੇ ਲੰਮੇ ਸਮੇਂ ਸਰਕਾਰਾਂ ਦੇ ਵਿੱਚ ਰਹੇ ਤੇ ਉਦੋਂ ਇਹ ਮੁੱਦੇ ਜਿਹੜੇ ਨਹੀਂ ਚੁੱਕੇ ਗਏ, ਤੇ ਹੁਣ ਜਦੋਂ ਹੱਥ ਦੇ ਵਿੱਚ ਕੋਈ ਪਾਵਰ ਨਹੀਂ ਹੈ ਤੇ ਉਦੋਂ ਇਹ ਮੁੱਦੇ ਜਿਹੜੇ ਉਠਾਏ ਜਾਂਦੇ ਨੇ।
ਬਿਲਕੁਲ, ਇਹਨਾਂ ਮੁੱਦਿਆਂ ਨੂੰ ਚੁੱਕਣਾ ਕਹਿ ਲਓ ਕਿੰਨਾ ਕੁ ਜ਼ਰੂਰੀ ਹੈ, ਕਿੰਨਾ ਕੁ ਨਹੀਂ। ਹਾਂ, ਲੇਕਿਨ ਗੱਲ ਇਹ ਨਿਰੰਤਰ ਹੁੰਦੀ ਰਹੇਗੀ ਕਿ ਜਦ ਜਦ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਜਾਂ ਭਾਈ ਰਾਜੋਆਣਾ ਅਤੇ ਉਸ ਤੋਂ ਇਲਾਵਾ ਅਸੀਂ ਭੁੱਲਰ ਸਾਹਿਬ ਦੀ ਵੀ ਗੱਲ ਕਰਦੇ ਹਾਂ ਅਤੇ ਹੋਰ ਕਈ ਨਾਮ ਇਸ ਦੇ ਵਿੱਚ ਜੁੜੇ ਹੋਏ ਨੇ। ਸੁਣਵਾਈਆਂ ਹੋਣਗੀਆਂ, ਲੇਕਿਨ ਉਹਨਾਂ ਸੁਣਵਾਈਆਂ ਤੋਂ ਬਾਅਦ ਅੱਗੇ ਕੀ? ਇਹ ਪਹਿਲੀ ਵਾਰ ਨਹੀਂ ਹੋ ਰਿਹਾ ਹੋਏਗਾ ਇਹ ਪਟੀਸ਼ਨਾਂ ਦਾਖਲ ਕੀਤੀਆਂ ਜਾ ਰਹੀਆਂ ਨੇ। ਜਦ ਤੋਂ ਕਹਿ ਲਓ ਸਾਲ 2011 ਦੇ ਵਿੱਚ ਦੁਨੀਆ ਭਰ ਦੇ ਵਿੱਚ ਜੋ ਇੱਕ ਮੁਹਿੰਮ ਉੱਠੀ ਸੀ ਜਾਗਰਕ ਸਿੱਖਾਂ ਦੇ ਵੱਲੋਂ, ਉਸ ਤੋਂ ਬਾਅਦ ਤੋਂ ਲੈ ਕੇ ਹੁਣ ਤੱਕ ਤਕਰੀਬਨ ਦੱਸਿਆ ਜਾਂਦਾ 17 ਵਾਰ ਅਜਿਹੀ ਪਟੀਸ਼ਨ ਪਾਈ ਜਾ ਚੁੱਕੀ ਹੈ। ਵੱਖ-ਵੱਖ ਸਮੇਂ ਦੇ ਉੱਤੇ ਵੱਖ-ਵੱਖ ਸਰਕਾਰਾਂ, ਭਾਵੇਂ ਪੰਜਾਬ 'ਚ ਦੂਸਰੀ ਸਰਕਾਰਾਂ ਹੋਣ, ਕੇਂਦਰ ਦੇ ਵਿੱਚ ਚਲੋ ਲੰਬੇ ਸਮੇਂ ਤੋਂ ਹੁਣ ਭਾਜਪਾ ਹੀ ਬੈਠੇ ਹੋਏ ਨੇ, ਪਟੀਸ਼ਨ ਦਾ ਆਧਾਰ ਵੀ ਬਦਲ ਕੇ ਦੇਖਿਆ ਜਾਂਦਾ ਹੈ। ਪਟੀਸ਼ਨ ਦੇ ਵਿੱਚ ਹਮੇਸ਼ਾ ਰੈਫਰੈਂਸਸ ਵੀ ਬਦਲੇ ਜਾਂਦੇ ਨੇ ਜੋ ਬੀਤੇ ਸਾਲਾਂ ਦੇ ਵਿੱਚ ਹੁੰਦੇ ਆਏ ਨੇ।
ਜੀ।
ਲੇਕਿਨ ਇਹ ਸੁਣਵਾਈ ਨੂੰ ਕਿੰਨਾ ਕੁ ਹੋਰ ਅਸੀਂ ਤਵੱਜੋ ਦਈਏ, ਇਸ ਦੇ ਉੱਤੇ ਧਿਆਨ ਦੇਣਾ ਬਣਦਾ।